ਅਮਨਦੀਪ ਹਸਪਤਾਲ ਅੰਮ੍ਰਿਤਸਰ ਦੇ ਚੇਅਰਮੈਨ ਡਾਕਟਰ ਅਵਤਾਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿੰਡ ਭੰਗਾਲੀ ਕਲਾਂ ਦੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮਨਮੋਹਨ ਸਿੰਘ ਤੇ ਬਾਬਾ ਲਖਵੀਰ ਸਿੰਘ ਨੇ ਰਿਬਨ ਕੱਟ ਕੇ ਕੀਤੀ। ਕੈਂਪ ਦੇ ਵਿੱਚ ਪੁੱਜੇ ਅਮਨਦੀਪ ਹਸਪਤਾਲ ਦੇ ਮਾਹਿਰ ਡਾਕਟਰਾਂ ਨੇ ਜਨਰਲ ਬਿਮਾਰੀਆਂ ਦੇ ਸੈਂਕੜੇ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਅਤੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਇਸ ਕੈਂਪ ਦੇ ਮੁੱਖ ਪ੍ਰਬੰਧਕ ਸਾਬਕਾ ਸਰਪੰਚ ਨਿਸ਼ਾਨ ਸਿੰਘ ਨੇ ਦੱਸਿਆ ਕਿ ਕੈਂਪ ਲਗਾਉਣ ਦਾ ਮੁੱਖ ਉਦੇਸ਼ ਲੋਕਾਂ ਨੂੰ ਸਮੇਂ-ਸਮੇਂ ਤੇ ਆਪਣਾ ਚੈੱਕਅਪ ਕਰਵਾਉਣ ਲਈ ਪ੍ਰੇਰਿਤ ਕਰਨਾ ਹੈ, ਤਾਂ ਜੋ ਉਹ ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਣ। ਮਹਿੰਗਾ ਹੋ ਚੁੱਕਾ ਇਲਾਜ ਜੋ ਗਰੀਬ ਅਤੇ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਦੀ ਗੱਲ ਹੈ, ਇਸ ਲਈ ਲੋੜਵੰਦਾਂ ਨੂੰ ਇਹੋ ਜਿਹੇ ਮੈਡੀਕਲ ਚੈੱਕ ਕੈਂਪ ਵਿੱਚ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ ਲੋੜਵੰਦਾਂ ਦੀ ਸਹਾਇਤਾ ਕਰਨਾ ਹੀ ਉਹਨਾਂ ਦਾ ਮੁੱਖ ਮਕਸਦ ਹੈ। ਇਸ ਮੌਕੇ ਸਾਬਕਾ ਸਰਪੰਚ ਨਿਸ਼ਾਨ ਸਿੰਘ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਮਨਦੀਪ ਹਸਪਤਾਲ ਦੀ ਸਮੂਹ ਟੀਮ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਸ਼ਾਨ ਸਿੰਘ, ਸਾਬਕਾ ਸਰਪੰਚ ਭੰਗਾਲੀ ਕਲਾਂ। ਅੱਜ ਡਾਕਟਰ ਅਵਤਾਰ ਸਿੰਘ ਜੀ ਵੱਲੋਂ, ਡਾਕਟਰ ਅਮਨਦੀਪ ਹਸਪੀਟਲ ਗਰੁੱਪ ਵੱਲੋਂ ਸਾਡੇ ਨਗਰ ਭੰਗਾਲੀ ਕਲਾਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਬਾਬਾ ਜੀ ਮਨਮੋਹਨ ਸਿੰਘ ਜੀ, ਬਾਬਾ ਜੀ ਲਖਬੀਰ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਇੱਕ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਾਇਆ ਗਿਆ ਵਾ, ਜਿਹਦੇ ਵਿੱਚ ਲੋਕਾਂ ਨੂੰ ਫ੍ਰੀ ਆਪਣੇ ਦਵਾਈਆਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਚੈੱਕਅਪ ਕੀਤੇ ਗਏ ਆ। ਕਿਉਂਕਿ ਜਿਹੜੇ ਅੱਜ ਕੱਲ੍ਹ ਜਿੰਨਾ ਵੀ ਮਤਲਬ ਪਰਚੀ ਜਿਹੜੀ ਆ, ਉੱਥੇ ਆਪਾਂ ਜਾਂਦੇ ਆ ਤੇ ਹਜ਼ਾਰ ਬਾਰਾਂ ਸੌ ਰੁਪਈਏ ਦੀ ਇਹ ਪਰਚੀ ਕੱਟਦੇ ਆ, ਪਰ ਇੱਥੇ ਜਿਹੜੀ ਆ ਪਰਚੀ ਵੀ ਫ੍ਰੀ ਕੱਟੀ ਗਈ ਆ ਤੇ ਤਿੰਨ ਮਹੀਨੇ ਤੱਕ, ਨੌ ਨੱਬੇ ਦਿਨ ਤੱਕ ਜਿਹੜੀ ਆ ਉਹ ਵੈਲਿਡ ਰਹਿਣੀ ਆ। ਬਿਲਕੁਲ ਫ੍ਰੀ ਜਿਹੜੀ ਆ ਉਹ ਦਵਾਈ ਲੈ ਸਕਦੇ ਉੱਥੇ ਜਾ ਕੇ, ਅਮਨਦੀਪ ਦੇ ਹਸਪੀਟਲ ਦੇ ਵਿੱਚ ਜਾ ਕੇ। ਤੇ ਜਿੰਨੀਆਂ ਵੀ ਦਵਾਈਆਂ ਦਿੱਤੀਆਂ ਗਈਆਂ ਨੇ, ਸਾਰੀਆਂ ਹੀ ਬਿਲਕੁਲ ਫ੍ਰੀ ਦਿੱਤੀਆਂ ਗਈਆਂ, ਕਿਸੇ ਕੋਲ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਲਿਆ ਗਿਆ। ਤੇ ਕੋਈ ਪੌਣੇ ਦੋ ਸੌ ਦੋ ਸੌ ਦੇ ਕਰੀਬ ਜਿਹੜੇ ਮਰੀਜ਼ ਆ ਉਹ ਚੈੱਕਅਪ ਕੀਤੇ ਗਏ ਆ ਤੇ ਬਾਬਾ ਜੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਦੀ ਧੰਨਵਾਦ ਆ ਅਸੀਂ ਕਰਦੇ ਆ। ਤੇ ਡਾਕਟਰ ਅਵਤਾਰ ਸਿੰਘ ਜੀ ਜੋ ਅੰਮ੍ਰਿਤਸਰ ਵੱਲੋਂ ਜਿਨ੍ਹਾਂ ਨੇ ਇਹ ਕੈਂਪ ਲਾਇਆ ਵਾ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਪਿੰਡ ਪਿੰਡ ਆਣ ਕੇ ਜੋ ਕਿ ਇਹ ਕੈਂਪ ਲਵਾ ਰਹੇ ਨੇ। ਅੱਜ ਲੋਕਾਂ ਨੂੰ ਇਹ ਜ਼ਰੂਰਤ ਆ, ਜ਼ਰੂਰਤ ਇਸ ਕਰਕੇ ਆ ਕਿ ਜਿਹੜਾ ਇਲਾਜ ਆ ਬਹੁਤ ਮਹਿੰਗਾ ਹੋ ਚੁੱਕਾ। ਇਲਾਜ ਦੇ ਵਿੱਚ ਜਿਹੜਾ ਵੀ ਕੋਈ ਮਤਲਬ ਮਰੀਜ਼ ਜਾਂਦਾ, ਚਾਰ ਚਾਰ ਪੰਜ ਪੰਜ ਲੱਖ ਰੁਪਈਆ ਉਹਦਾ ਇਲਾਜ ਤੇ ਲੱਗਦਾ, ਪਰ ਅੱਜ ਕੋਈ ਵੀ ਸਰਕਾਰ ਜਿਹੜੀ ਆ ਉਹ ਇਸ ਬਾਰੇ ਧਿਆਨ ਨਹੀਂ ਦੇ ਰਹੀ। ਤੇ ਇਸ ਕਰਕੇ ਮੈਂ ਤੇ ਬਾਬਾ ਜੀ ਹੋਣੀ ਸਾਡੇ ਪਿੰਡ ਵੱਲੋਂ ਉਹਨਾਂ ਦਾ ਹੀ ਸਰਦਾਰ ਅਵਤਾਰ ਸਿੰਘ ਜੀ ਗਰੁੱਪ ਵੱਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਕਿ ਪਿੰਡ ਪਿੰਡ ਜਾ ਕੇ ਇਹ ਜਿਹੜਾ ਵਸੀਲਾ ਜਿਹੜਾ ਕੀਤਾ ਵਾ। ਤੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਕੈਂਪ ਆ ਉਹਨਾਂ ਦੇ, ਉਹਨਾਂ ਵਿੱਚ ਵੱਧ ਤੋਂ ਵੱਧ ਹਿੱਸਾ ਜਿਹੜਾ ਉਹ ਲਿਆ ਜਾਵੇ, ਤਾਂ ਕਿ ਇਹ ਤੋਂ ਵੱਧ ਤੋਂ ਵੱਧ ਜਿਹੜਾ ਫਾਇਦਾ ਲੋਕੀ ਉਠਾ ਸਕਣ।
ਮੈਂ ਫੇਰ ਦੁਬਾਰਾ ਆਪਣੇ ਨਗਰ ਦੇ ਬਾਬਾ ਜੀ ਬਾਬਾ ਜੀ ਮਨਮੋਹਨ ਸਿੰਘ ਜੀ ਤੇ ਬਾਬਾ ਜੀ ਲਖਬੀਰ ਸਿੰਘ ਜੀ, ਜਿਨ੍ਹਾਂ ਦੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਇਹਨਾਂ ਨੂੰ ਬੇਨਤੀ ਕੀਤੀ ਸੀ ਤੇ ਇਹਨਾਂ ਨੇ ਉਸੇ ਵੇਲੇ ਹੀ ਸਾਡੀ ਬੇਨਤੀ ਨੂੰ ਕਬੂਲ ਕਰਕੇ ਤੇ ਅਸੀਂ ਇਹਨਾਂ ਨੂੰ ਡਾਕਟਰ ਸਾਹਿਬ ਉਹਨਾਂ ਨੂੰ ਬੇਨਤੀ ਕੀਤੀ ਤੇ ਸਾਡਾ ਜਿਹੜਾ ਕੈਂਪ ਆ, ਇਹ ਬੜਾ ਵਧੀਆ ਤਰੀਕੇ ਦੇ ਨਾਲ ਇੱਥੇ ਲੱਗਾ ਵਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਅਵਤਾਰ ਸਿੰਘ ਜੀ ਚੇਅਰਮੈਨ ਸਾਹਿਬ, AmandeepHospital ਵੱਲੋਂ ਪੂਰੇ ਸਟਾਫ ਵੱਲੋਂ ਜੋ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਕੈਂਪ ਲਗਾਇਆ ਗਿਆ ਹੈ, ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।